ਸਭ ਕੋ ਜੈ ਮਸੀਹ ਕੀ। ਆਓ ਆਪਾਂ ਵਚਨ ਪੜ੍ਹੀਏ। ਜਬੂਰ ਇੱਕ ਸੌ ਇਕਤਾਲੀ, ਪਵਿੱਤਰਤਾਈ ਲਈ ਸ਼ਾਮਾ ਦੀ ਪ੍ਰਾਰਥਨਾ। ਹੇ ਯਹੋਵਾ,
ਹੇ ਯਹੋਵਾ,
ਮੈਂ ਤੈਨੂੰ ਪੁਕਾਰਿਆ,
ਮੈਂ ਤੈਨੂੰ ਪੁਕਾਰਿਆ,
ਮੇਰੇ ਲਈ ਛੇਤੀ ਕਰ।
ਮੇਰੇ ਲਈ ਛੇਤੀ ਕਰ।
ਜਦ ਮੈਂ
ਜਦ ਮੈਂ
ਤੈਨੂੰ ਪੁਕਾਰਾਂ,
ਤੈਨੂੰ ਪੁਕਾਰਾਂ,
ਮੇਰੀ ਆਵਾਜ਼ ਤੇ
ਮੇਰੀ ਆਵਾਜ਼ ਤੇ ਕੰਨ ਲਾ।
ਕੰਨ ਲਾ। ਮੇਰੀ ਪ੍ਰਾਰਥਨਾ
ਮੇਰੀ ਪ੍ਰਾਰਥਨਾ ਤੇਰੇ ਹਜ਼ੂਰ
ਤੇਰੇ ਹਜ਼ੂਰ ਸੁਗੰਧੀ ਵਾਂਗੂ ਠਹਿਰੇ ਅਤੇ ਮੇਰੇ ਹੱਥਾਂ ਦਾ ਉਠਾਣ ਵਾਲਾ ਸੰਝ ਦੀ ਭੇਟ
ਸੁਗੰਧੀ ਵਾਂਗੂ ਠਹਿਰੇ ਅਤੇ ਮੇਰੇ ਹੱਥਾਂ ਦਾ ਉਠਾਉਣ ਵਾਲਾ ਸੰਝ ਦੀ ਭੇਟ
ਵਰਗਾ ਹੋਵੇ।
ਵਰਗਾ ਹੋਵੇ।
ਹੇ ਯਹੋਵਾ,
ਹੇ ਯਹੋਵਾ,
ਮੇਰੇ ਮੂੰਹ ਤੇ
ਮੇਰੇ ਮੂੰਹ ਤੇ ਪਹਿਰਾ ਬਿਠਾ,
ਪਹਿਰਾ ਬਿਠਾ, ਮੇਰੇ ਬੁੱਲ੍ਹਾਂ ਦੇ
ਮੇਰੇ ਬੁੱਲ੍ਹਾਂ ਦੇ ਦਰ ਉੱਤੇ ਰਾਖਾ ਰੱਖ।
ਦਰ ਉੱਤੇ ਰਾਖਾ ਰੱਖ। ਮੇਰੇ ਦਿਲ
ਮੇਰੇ ਦਿਲ
ਨੂੰ ਕਿਸੇ ਬੁਰੀ ਗੱਲ ਵੱਲ
ਨੂੰ ਕਿਸੇ ਨੂੰ ਬੁਰੀ ਗੱਲ ਵੱਲ
ਨਾ ਮੋੜ।
ਨਾ ਮੋੜ।
ਭਾਈ ਮੈਂ
ਭਾਈ ਮੈਂ
ਕੁਕਰਮੀਆਂ ਦੇ ਸੰਗ
ਕੁਕਰਮੀਆਂ ਦੇ ਸੰਗ
ਬੁਰੇ ਕੰਮਾਂ ਬੁਰੇ ਕੰਮ ਕਰਨ ਨਾ ਲੱਗ ਪਵਾਂ,
ਬੁਰੇ ਕੰਮ ਕਰ ਨਾ ਲੱਗ ਜਾਵਾਂ ਅਤੇ ਮੈਨੂੰ ਉਹਨਾਂ ਦੇ ਸਵਾਦਲੇ ਭੋਜਨ
ਨਾ ਲੱਗ ਜਾਵਾਂ ਅਤੇ ਮੈਨੂੰ ਉਹਨਾਂ ਦੇ ਸੁਆਦਲੇ ਭੋਜਨ ਤੋਂ ਖਾਣ ਨਾ ਦੇ।
ਤੋਂ ਖਾਣ ਨਾ ਦੇ।
ਧਰਮੀ ਮੈਨੂੰ ਮਾਰੇ, ਉਹਦੀ ਦਇਆ ਹੈ।
ਧਰਮੀ ਮੈਨੂੰ ਮਾਰੇ, ਉਹਦੀ ਦਇਆ ਹੈ।
ਉਹ ਮੈਨੂੰ ਦਬਕਾਵੇ, ਉਹ ਸਿਰ ਲਈ ਤੇਲ ਹੈ।
ਉਹ ਮੈਨੂੰ ਦਬਕਾਵੇ, ਉਹ ਤੇਰੇ ਸਿਰ ਲਈ ਤੇਲ ਹੈ।
ਉਹ ਸਿਰ ਲਈ ਤੇਲ ਹੈ।
ਉਹ ਸਿਰ ਲਈ ਤੇਲ ਹੈ।
ਮੇਰਾ ਸਿਰ ਉਸ ਤੋਂ ਇਨਕਾਰ ਨਾ ਕਰੇ।
ਮੇਰਾ ਸਿਰ ਉਸ ਤੋਂ ਇਨਕਾਰ ਨਾ ਕਰੇ।
ਉਹਨਾਂ ਦੀਆਂ ਬੁਰਾਈਆਂ ਵਿੱਚ
ਉਹਨਾਂ ਦੀਆਂ ਬੁਰਾਈਆਂ ਵਿੱਚ ਵੀ
ਵੀ ਮੇਰੀ ਪ੍ਰਾਰਥਨਾ
ਮੇਰੀ ਪ੍ਰਾਰਥਨਾ ਹੁੰਦੀ ਰਹੇਗੀ।
ਹੁੰਦੀ ਰਹੇਗੀ। ਉਹਨਾਂ ਦੇ ਨਿਆਂਈ ਚਟਾਨ ਦੇ
ਉਹਨਾਂ ਦੇ ਨਿਆਂਈ ਚਟਾਨ ਦੇ ਪਾਸੇ ਤੋਂ ਡਿੱਗੇ ਹੋਏ
ਪਾਸੇ ਤੋਂ ਡਿੱਗੇ ਹੋਏ ਡਿੱਗ ਗਏ ਹੈ
ਡਿੱਗ ਗਏ ਹੈ
ਅਤੇ ਉਹ ਮੇਰੀ
ਅਤੇ ਉਹ ਮੇਰੀ
ਗੱਲਾਂ ਸੁਣਨਗੇ।
ਗੱਲਾਂ ਸੁਣਨਗੇ।
ਭਾਈ ਉਹ ਮਿੱਠੀਆਂ ਹਨ,
ਭਾਈ ਉਹ ਮਿੱਠੀਆਂ ਹਨ, ਜਿਵੇਂ ਕੋਈ
ਜਿਵੇਂ ਕੋਈ ਭੂਮੀ ਉੱਤੇ ਲੜਕ ਵੱਡੇ ਦੀ
ਭੂਮੀ ਉੱਤੇ ਲੜਕ ਵੱਡੇ ਦੀ ਚੀਰੇ,
ਚੀਰੇ, ਤਿਵੇਂ ਸਾਡੀਆਂ ਹੱਡੀਆਂ
ਤਿਵੇਂ ਸਾਡੀਆਂ ਹੱਡੀਆਂ
ਪਤਾਲ ਦੇ ਮੂੰਹ
ਪਤਾਲ ਦੇ ਮੂੰਹ
ਤੇ ਖਿੰਡਾਈਆਂ ਗਈਆਂ।
ਤੇ ਖਿੰਡਾਈਆਂ ਗਈਆਂ।
ਹੇ ਪ੍ਰਭੂ ਯਹੋਵਾ, ਮੇਰੀਆਂ ਅੱਖਾਂ ਤੇਰੇ ਵੱਲ, ਮੇਰਾ ਪ੍ਰਾਣ ਨਾ ਕੱਢ।
ਹੇ ਪ੍ਰਭੂ ਯਹੋਵਾ, ਮੇਰੀਆਂ ਅੱਖਾਂ ਤੇਰੇ ਵੱਲ, ਮੇਰਾ ਪ੍ਰਾਣ ਨਾ ਕੱਢ।
ਉਹ ਉਸ ਢਾਹੀ ਤੋਂ ਜਿਹੜੀ ਉਹਨਾਂ ਦੇ
ਉਸ ਟਾਈਮ ਤੋਂ ਜਿਹੜੀ ਉਹਨਾਂ ਦੇ
ਮੇਰੇ ਲਈ ਲਾਈ ਹੈ,
ਮੇਰੇ ਲਈ ਲਾਈ ਹੈ,
ਅਤੇ ਬਦਕਾਰਾਂ ਦੇ
ਅਤੇ ਬਦਕਾਰਾਂ ਦੇ
ਢੱਥਿਆਂ ਤੋਂ ਮੈਨੂੰ ਬਚਾ ਲੈ।
ਢਾਠਿਆਂ ਤੋਂ ਮੈਨੂੰ ਬਚਾ ਲੈ।
ਦੁਸ਼ਟ ਆਪਣੇ ਹੀ
ਦੁਸ਼ਟ ਆਪਣੇ ਹੀ ਜਾਲਾਂ ਵਿੱਚ ਡਿੱਗ ਪੈਣ, ਜਿਸ ਵੇਲੇ ਮੈਂ ਲੰਘ ਜਾਵਾਂ।
ਜਾਲਾਂ ਵਿੱਚ ਡਿੱਗ ਪੈਣ, ਜਿਸ ਵੇਲੇ ਮੈਂ ਲੰਘ ਜਾਵਾਂ। प्रभु का वचन पढ़े और सुने जाने पर हम सबको बरकत आशीष मिले। आप सबको भी बरकत आशीष मिले। आप सबको बरकत आशीष मिले। प्रभु का वचन पढ़े और सुने जाने पर सबको जय मसीह की, सबको जय मसीह की।
ਜੈ ਮਸੀਹ ਕੀ, ਜੈ ਮਸੀਹ ਕੀ।